ਰਾਗ ਤਨਾ ਸ੍ਰੀ ਮਹੱਲਾ ਤੀਜਾ ਘਰ ਚੌਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਮ ਪੀਖ ਗਪੇ ਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਹੋ ਹੋ ਦਇਆ ਨਾਮ ਦੇਹੋ ਮੰਗਤ ਜਨ ਕੋ ਸਦਾ ਰਹਾ ਰੰਗ ਰਤਾ ਹਮ ਪੀਖ ਗਪੇ ਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਹੋ ਦਇਆ ਨਾਮ ਦੇ ਹੋ ਮੰਗਤ ਜਨ ਕੋ ਸਦਾ ਰਹੋ ਰੰਗ ਰਤਾ ਹਾਂ ਬਲੇ ਹਾਰੇ ਜਾਓ ਸਾਚੇ ਤੇਰੇ ਨਾਮ ਬਟਹੋ ਕਰਨ ਕਾਰਨ ਸਭ ਨਾ ਕਾ ਏਕੋ ਅਵਰ ਨ ਦੂਜਾ ਕੋਈ ਰਹਾਓ ਬਹੁਤੇ ਫੇਰ ਭਏ ਕਿਰਪਨ ਕੋ ਅਪਕੇ ਚ ਕਿਰਪਾ ਕੀਜੈ ਉਹ ਦਇਆ ਦਰਸ਼ਨ ਦੇ ਹੋ ਆਪਣਾ ਐਸੀ ਮੱਖਸ ਕਰੀ ਜੈ ਅਨਤ ਨਾਨਕ ਪਰਮ ਪਟ ਖੂਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲਿਵ ਲਾਗੀ ਹੈ ਪੀਤਰ ਸਤ ਗੁਰ ਸਿਓ ਮਨ ਮਾਨਿਆ ਅਨਤ ਨਾਨਕ ਪਰਮ ਪਟ ਖੂਲੇ ਗੁਰ ਪ੍ਰਸਾਦੀ ਜਾਨਿਆ ਸਾਚੀ ਲੈਵ ਲਾਗੀ ਹੈ ਪੀਤਰ ਸਤ ਗੁਰ ਸਿਓ ਮਨ ਮਾਨਿਆ